Punjab Congress ਪ੍ਰਧਾਨ ਰਾਜਾ ਵੜਿੰਗ ਦੇ ਆਪਣੇ ਸਾਬਕਾ ਕਰੀਬੀ ਸਾਥੀ ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਇੱਕ ਵਾਰ ਫਿਰ ਤੋਂ ਸ਼ਬਦੀ ਹਮਲੇ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਦੋਵਾਂ ਦੀ ਬਿਆਨਬਾਜ਼ੀ ਨੇ ਸਿਆਸੀ ਗਲਿਆਰਿਆਂ ਦੇ ਵਿੱਚ ਨਵੀਂ ਹੀ ਚਰਚਾ ਛੇੜ ਦਿੱਤੀ ਹੈ, ਜਿੱਥੇ ਜ਼ਿਮਨੀ ਚੋਣਾਂ ਤੋਂ ਬਾਅਦ ਪਹਿਲੀ ਵਾਰ ਮੀਡੀਆ ਨਾਲ ਮੁਖਾਤਿਬ ਹੋਏ ਰਾਜਾ ਵੜਿੰਗ ਨੇ ਰਵਨੀਤ ਬਿੱਟੂ ਨੂੰ ਮੰਦਬੁੱਧੀ ਬੱਚਾ ਕਿਹਾ ਹੈ। ਦਰਅਸਲ ਜ਼ਿਮਨੀ ਚੋਣਾਂ ਵਿੱਚ ਗਿੱਦੜਬਾਹਾ ਦੀ ਸੀਟ ਤੋਂ ਕਾਂਗਰਸੀ ਉਮੀਦਵਾਰ ਅਤੇ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਨੂੰ ਲੈ ਕੇ ਰਵਨੀਤ ਬਿੱਟੂ ਨੇ ਬੀਤੇ ਦਿਨੀ ਤੰਜ ਕੱਸਿਆ ਅਤੇ ਕਿਹਾ ਕਿ ਰਾਜੇ ਨੇ ਆਪਣੀ ਰਾਣੀ ਨੂੰ ਸਿਰਫ ਤਿੰਨ ਸੌ ਚੌਂਹਠ ਵੱਲ ਹੀ ਸਿਖਾਏ ਸਨ ਅਤੇ ਇੱਕ ਵੱਲ ਰਹਿ ਗਿਆ, ਜਿਸ ਦੇ ਨਾਲ ਉਹਨਾਂ ਨੂੰ ਹਾਰ ਮਿਲੀ ਹੈ। ਇਸ ਤੇ ਪਲਟਵਾਰ ਕਰਦੇ ਹੋਏ ਰਾਜਾ ਵੜਿੰਗ ਨੇ ਕਿਹਾ ਕਿ ਰਵਨੀਤ ਬਿੱਟੂ ਇੱਕ ਮੰਦਬੁੱਧੀ ਬੱਚਾ ਹੈ, ਉਹ ਕਦੇ ਵੀ ਕੁਝ ਵੀ ਕਹਿ ਸਕਦਾ ਹੈ, ਇਸ ਲਈ ਉਸ ਦੀਆਂ ਗੱਲਾਂ ਨੂੰ ਬਹੁਤਾ ਦਿਲ ਤੇ ਨਹੀਂ ਲਾਣਾ ਚਾਹੀਦਾ। ਇੱਕ ਹੋਰ ਬਿਆਨ ਉੱਤੇ ਟਿੱਪਣੀ ਕਰਦਿਆਂ ਰਾਜਾ ਵੜਿੰਗ ਨੇ ਕਿਹਾ ਕਿ ਭਾਜਪਾ ਆਗੂ ਮਨਪ੍ਰੀਤ ਬਾਦਲ ਦੇ ਹਾਰਨ ਦਾ ਅਫਸੋਸ ਕਰਨ ਦੀ ਬਜਾਏ ਰਵਨੀਤ ਬਿੱਟੂ ਆਪ ਉਮੀਦਵਾਰ ਦੇ ਜਿੱਤਣ ਦੀ ਖੁਸ਼ੀ ਮਨਾ ਰਹੇ ਨੇ। ਉਹਨਾਂ ਨੇ ਮਨਪ੍ਰੀਤ ਬਾਦਲ ਲਈ ਪ੍ਰਚਾਰ ਨਹੀਂ ਕੀਤਾ, ਬਲਕਿ ਉਹਨਾਂ ਦੀ ਮੰਜੀ ਠੋਕੀ ਹੈ। ਬਿੱਟੂ ਪਹਿਲਾਂ ਹੀ ਮਨਪ੍ਰੀਤ ਬਾਦਲ ਨੂੰ ਗਾਲਾਂ ਕੱਢਦੇ ਸਨ ਅਤੇ ਉਹਨਾਂ ਨੇ ਆਪਣੇ ਹੀ ਸਾਥੀ ਨੂੰ ਹਰਾ ਕੇ ਬਦਲਾ ਲਿਆ। ਇਸ ਤੋਂ ਜ਼ਾਹਿਰ ਹੁੰਦਾ ਹੈ ਕਿ ਬਿੱਟੂ ਮੁੱਖ ਮੰਤਰੀ Bhagwant Maan ਨਾਲ ਰਲੇ ਹੋਏ ਨੇ। ਕੱਲ੍ਹ ਤੋਂ ਹੀ ਵੜਿੰਗ ਤੇ ਬਿੱਟੂ ਵਿਚਾਲੇ ਜ਼ੁਬਾਨੀ ਜੰਗ ਛਿੜੀ ਹੋਈ ਹੈ ਤੇ ਇਸ ਨੇ ਸਿਆਸਤ ਦਾ ਪਾਰਾ ਵੀ ਵਧਾ ਦਿੱਤਾ ਹੈ। ਸਾਰੇ ਮਾਮਲੇ ਤੋਂ ਬਾਅਦ ਬਿੱਟੂ ਦਾ ਇੱਕ ਨਵਾਂ ਬਿਆਨ ਹੁਣ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹ ਇੱਕ ਵਾਰ ਫਿਰ ਤੋਂ ਰਾਜਾ ਵੜਿੰਗ ਤੇ ਹਮਲਾਵਰ ਹੁੰਦੇ ਨਜ਼ਰ ਆ ਰਹੇ ਨੇ। ਦਰਅਸਲ ਰਵਨੀਤ ਬਿੱਟੂ ਨੇ ਗਿੱਦੜਬਾਹਾ ਦੇ ਲੋਕਾਂ ਦਾ ਦਿਲੋਂ ਧੰਨਵਾਦ ਕੀਤਾ ਹੈ ਤੇ ਕਿਹਾ ਹੈ ਕਿ ਲੋਕਾਂ ਨੇ ਰਾਜਾ ਵੜਿੰਗ ਦੀ ਰੋਟੀ ਪੱਕਣ ਦਿੱਤੀ, ਕਿਉਂਕਿ ਰਾਜੇ ਦੀ ਰਾਣੀ ਹਾਰ ਗਈ ਹੈ ਤਾਂ ਹੁਣ ਉਹ ਘਰ ਦੇ ਵਿੱਚ ਹੀ ਰਹੇਗੀ। ਲੋਕਾਂ ਨੇ ਅੰਮ੍ਰਿਤਾ ਵੜਿੰਗ ਨੂੰ ਰਾਜੇ ਦੀ ਸੇਵਾ 'ਚ ਅਰਪਣ ਕਰ ਦਿੱਤਾ ਹੈ, ਬਿੱਟੂ ਦੇ ਬੋਲ ਨੇ। ਹੁਣ ਰਾਜਾ ਸਾਹਿਬ ਨੂੰ ਘਿਓ ਪਾ ਕੇ ਦਾਲ ਤੇ ਚੋਪੜੀਆਂ ਹੋਈਆਂ ਰੋਟੀਆਂ ਮਿਲਣਗੀਆਂ। ਰਵਨੀਤ ਬਿੱਟੂ ਤੰਜ ਕੱਸਦੇ ਰਾਜਾ ਵੜਿੰਗ ਤੇ ਨਜ਼ਰ ਆਏ। ਰਵਨੀਤ ਬਿੱਟੂ ਨੇ ਹੋਰ ਕੀ ਸ਼ਬਦੀ ਵਾਰ ਕੀਤੇ ਨੇ, ਤੁਸੀਂ ਇੱਕ ਵਾਰ ਉਹ ਵੀ ਸੁਣ ਲਓ।
ਸਭ ਤੋਂ ਪਹਿਲਾਂ ਤਾਂ ਇਹ ਜ਼ਰੂਰ ਕਹੂੰਗਾ, ਗਿੱਦੜਬਾਹੇ ਦੇ ਲੋਕਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਜੋ ਰਾਜਾ ਵੜਿੰਗ ਸਾਹਿਬ ਨੇ ਇਹ ਗੱਲ ਕਹੀ ਸੀ, ਲੋਕਾਂ ਨੂੰ ਅਪੀਲ ਕੀਤੀ ਸੀ ਵੀ ਮੇਰੀ ਭਾਈ ਜੇ ਘਰ ਵਾਲੀ ਸਵੇਰੇ ਛੇ ਵਜੇ ਘਰੋਂ ਨਿਕਲ ਜਾਂਦੀ ਆ, ਲਿਪਸਟਿਕ ਬਿੰਦੀ ਲਾ ਕੇ ਨੌ ਵਜੇ ਵਾਪਸ ਘਰੇ ਆਉਂਦੀ ਆ, ਮੇਰੇ ਬੱਚਿਆਂ ਨੂੰ ਜਾਂ ਮੈਨੂੰ ਲਾਂਗਰੀ ਲੱਭਣਾ ਪੈਣਾ, ਰੋਟੀ ਬਣਾਉਣ ਵਾਲਾ ਲੱਭਣਾ ਪੈਣਾ। ਤੇ ਉਹ ਲੋਕਾਂ ਨੇ, ਗਿੱਦੜਬਾਹੇ ਵਾਲਿਆਂ ਨੇ ਗੱਲ ਮੰਨੀ ਤੇ ਰਾਜਾ ਸਾਹਿਬ ਦੀ ਰੋਟੀ ਪੱਕਦੀ ਆ ਜਿਹੜੀ ਉਹ ਰਹਿਣ ਦਿੱਤੀ। ਤੇ ਹੁਣ ਰਾਜੇ ਦੀ ਰਾਣੀ ਜਿਹੜੀ ਆ ਉਹ ਘਰ ਦੇ ਵਿੱਚ, ਜੋ ਉਹਨਾਂ ਨੇ ਲੋਕਾਂ ਨੂੰ ਵੜਿੰਗ ਸਾਹਿਬ ਨੇ ਅਪੀਲ ਕੀਤੀ ਸੀ, ਉਹ ਮੰਨਦੇ ਹੋਏ ਲੋਕਾਂ ਨੇ ਉਹਨਾਂ ਦੀ ਸੇਵਾ 'ਚ ਅਰਪਣ ਆ ਜਿਹੜਾ ਉਹ ਬੀਬੀ ਸਾਡੀ ਭੈਣ ਜਿਹੜੀ ਆ ਅੰਮ੍ਰਿਤਾ ਵੜਿੰਗ ਨੂੰ ਕਰਤਾ। ਤੇ ਮੈਂ ਸਮਝਦਾ ਹੁਣ ਰਾਜਾ ਸਾਹਿਬ ਨੂੰ ਅੱਛੀਆਂ ਚੋਪੜੀਆਂ, ਜਿਹੜੀ ਦਾਲ 'ਚ ਘਿਓ ਪਾ ਕੇ ਜਿਹੜੀਆਂ ਉਹ ਰੋਟੀਆਂ ਮਿਲਣਗੀਆਂ। ਧੰਨਵਾਦ ਫੇਰ ਇੱਕ ਵਾਰ ਗਿੱਦੜਬਾਹੇ ਵਾਲਿਆਂ ਦਾ, ਉਹਨਾਂ ਨੇ ਵੜਿੰਗ ਸਾਹਿਬ ਦੀ ਜਿਹੜੀ ਖੁਆਇਸ਼ ਆ ਉਹ ਪੂਰੀ ਕੀਤੀ।